ਮੇਰੀ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਬਹੁਤ ਔਖੀ ਹਾਂ। ਮੇਰਾ ਪੁੱਤ ਪਿਆ ਮੰਜੇ 'ਚ ਹਸਪਤਾਲ 'ਚ। ਮੇਰੇ ਬੱਚੇ ਦੇਖ ਲਓ ਤੁਸੀਂ, ਤੁਹਾਡੇ ਅੱਖਾਂ ਦੇ ਸਾਹਮਣੇ ਹੈ। ਕੋਈ ਕਮਾਉਣ ਵਾਲਾ ਨਹੀਂ, ਕੋਈ ਕਮਾਉਣ ਵਾਲਾ ਤੇ ਉਹੀ ਹਸਪਤਾਲ 'ਚ ਪਿਆ, ਵੀਹ ਦਿਨ ਹੋ ਗਏ ਸਾਨੂੰ। ਮੇਰੇ ਕੋਲੇ ਪੈਸਾ ਕੋਈ ਨਹੀਂ। ਮੇਰੀ ਪੋਤੀ ਹੈ, ਦਸਵੀਂ 'ਚੋਂ ਹਟਾ ਕੇ ਦਿਹਾੜੀਆਂ ਤੇ ਲਾਤੀ। ਮੇਰੀ ਨੂੰਹ ਵੀ ਨਹੀਂ ਕੰਮ ਕਰ ਸਕਦੀ, ਲੱਤ ਤੋਂ ਹਰਨਾ ਹੈ ਉਹ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਸਹਾਇਤਾ ਕਰੋ ਕੋਈ। ਵੇਖੋ, ਜੇ ਮੈਂ ਹਸਪਤਾਲ 'ਚ ਲੈ ਗਈ ਤਾਂ ਉਹ ਵੀ ਮੈਥੋਂ ਸੱਠ ਹਜ਼ਾਰ ਰੁਪਇਆ ਮੰਗੀ ਜਾਂਦੇ ਨੇ। ਉੱਥੇ ਪਿਆ ਮੇਰਾ ਪੁੱਤ, ਮੇਰੇ ਬੱਚੇ ਵੀ ਆਹ ਪੋਤੇ ਪੋਤੀਆਂ ਨਿਆਣੇ ਆ, ਇਹ ਕਮਾਈ ਨਹੀਂ ਕਰਨ ਜੋਗਰੇ ਹਨ। ਅਸੀਂ ਬੁੱਢੇ ਠਹਿਰੇ ਹਾਂ, ਸਾਥੋਂ ਵੀ ਕੁਝ ਨਹੀਂ ਹੁੰਦਾ। ਮੈਂ ਬਹੁਤ ਔਖੀ ਹਾਂ, ਮੇਰੀ ਅਰਜ਼ ਸੁਣ ਲਿਓ। ਮੈਂ ਸੱਚ ਕਰਕੇ ਕਹਿੰਦੀ ਹਾਂ, ਮੈਂ ਮੈਂ ਬਹੁਤ ਔਖੀ ਆਂਗੀ। ਘਰੇ ਇਹਨਾਂ ਦੇ ਰੋਟੀ ਨਹੀਂ ਪੱਕਦੀ ਹੈਗੀ ਆ, ਹੱਥ ਨੇ ਇੰਨਾ ਕੁ ਬੁਰਾ ਹਾਲ ਹੋਇਆ ਪਿਆ, ਮੈਂ ਮਰਨ ਦੇ ਹੋਈ ਪਈ ਹਾਂ, ਮੈਂ ਇਹਨਾਂ ਨੂੰ ਕਿੱਥੋਂ ਲਿਆ ਕੇ ਖਵਾਵਾਂ? ਮੈਂ ਬਹੁਤ ਔਖੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੀ ਅਰਜ਼ ਸੁਣਿਓ। ਜਿੱਥੋਂ ਤੱਕ ਮੇਰੀ ਆਵਾਜ਼ ਆਉਂਦੀ ਹੈ, ਮੇਰੀ ਮਦਦ ਕਰਿਓ ਤੁਸੀਂ, ਮੈਂ ਤੁਹਾਡਾ ਧੰਨਵਾਦ ਕਰੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਮਾਤਾ ਬਲਵੀਰ ਕੌਰ ਦੇ ਘਰੇ, ਪਿੰਡ ਗੁਰੂਸਰ ਸਹਿਨੇਵਾਲਾ। ਮਾਤਾ ਦੇ ਮੁੰਡਾ ਵਿਚਾਰੇ ਦਾ ਕੰਮ ਤੋਂ ਆਉਂਦਾ ਸੀ ਦਿਹਾੜੀ ਤੋਂ ਤੇ ਡਿੱਗ ਪਿਆ ਸਾਈਕਲ ਤੋਂ ਤੇ ਆ ਗੋਡਾ ਟੁੱਟ ਗਿਆ। ਗੋਡਾ ਟੁੱਟਣ ਕਾਰਨ ਹੁਣ ਵੀਹ ਦਿਨ ਹੋ ਗਏ ਆ ਵਿਚਾਰੇ ਨੂੰ ਹਸਪਤਾਲ ਦੇ ਵਿੱਚ ਪਿਆ ਤੇ ਮਾਤਾ ਕੋਲੇ ਪੈਸੇ ਨਹੀਂ, ਡਾਕਟਰ ਪੈਂਤੀ ਚਾਲੀ ਹਜ਼ਾਰ ਰੁਪਇਆ ਮੰਗਦੇ ਆ ਤੇ ਵੀਰ ਦੇ ਛੋਟੇ ਛੋਟੇ ਬੱਚੇ ਆ, ਗੁਰਸਿੱਖ ਪਰਿਵਾਰ ਆ। ਦਾਨੀ ਵੀਰੋ, ਬਹੁਤ ਹੀ ਦੁਖੀ ਆ ਮਾਤਾ, ਜਿੰਨਾ ਵੀ ਕਹਿ ਦਈਏ ਓਨਾ ਹੀ ਘੱਟ ਆ, ਕਿਉਂਕਿ ਮਾਤਾ ਕਹਿੰਦੀ ਵੀ ਮੈਂ ਵੀ ਢੂਈ ਦੀ ਪ੍ਰੋਬਲਮ ਨਾਲ ਚੱਲ ਰਹੀ ਆ, ਢੂਈ ਦੁਖਦੀ ਆ, ਨਹੀਂ ਮੈਥੋਂ ਇਲਾਜ ਨਹੀਂ ਕਰਾਇਆ ਜਾਂਦਾ, ਮੈਂ ਤਾਂ ਪੇਟੀ ਬੰਨ੍ਹ ਕੇ ਚੱਲ ਉਵੇਂ ਤੁਰੀ ਫਿਰਦੀ ਸੀ ਵੀ ਚੱਲ ਮੇਰਾ ਪੁੱਤ ਆਪਦੇ ਜਵਾਕ ਪਾਲੀ ਜਾਂਦਾ ਸੀ। ਕਿਉਂਕਿ ਜਿਹੜੀ ਬੱਚਿਆਂ ਦੀ ਮਾਂ ਵਿਚਾਰੀ ਉਹ ਵੀ ਹੈਂਡੀਕੈਪਟ ਆ ਤੇ ਇਹਨਾਂ ਦੀ ਮਾਤਾ ਦੀ ਪੋਤੀ ਵਿਚਾਰੀ ਇੱਕ ਦਸਵੀਂ ਚ ਪੜ੍ਹਦੀ ਸੀ, ਪੰਦਰਾਂ ਸੋਲਾਂ ਸਾਲ ਦੀ ਆ ਤੇ ਉਹ ਹੁਣ ਵਿਚਾਰੀ ਸਕੂਲੋਂ ਪੜ੍ਹਨੋਂ ਹਟ ਗਈ ਆ ਤੇ ਦਿਹਾੜੀ ਜਾਂਦੀ ਆ ਫੈਕਟਰੀ ਦੇ ਵਿੱਚ, ਦੋ ਢਾਈ ਸੌ ਰੁਪਇਆ ਲਿਆਉਂਦੀ ਆ ਤੇ ਫੇਰ ਚੁੱਲ੍ਹਾ ਤਪਦਾ ਮਾਤਾ ਕਹਿੰਦੀ। ਜਿਹੜੇ ਪਰਿਵਾਰ ਦੇ ਦਾਨੀ ਵੀਰੋ ਬਹੁਤ ਹੀ ਹਾਲਾਤ ਮਾੜੇ ਆ, ਕਿਉਂਕਿ ਵੀਰ ਵਿਚਾਰਾ ਹਸਪਤਾਲ ਦੇ ਵਿੱਚ ਪਿਆ ਜਿਹੜਾ ਕਮਾਉਣ ਵਾਲਾ ਹੀ, ਤੇ ਸੱਤ ਮੈਂਬਰ ਆ ਘਰ 'ਚ ਇਹ, ਦੋ ਮਾਤਾ ਮਾਤੀ ਮਾਤਾ ਤੇ ਬੀ- ਬਾਪੂ ਜੀ ਬਜ਼ੁਰਗ ਤੇ ਮਾਤਾ ਦੀ ਨੂੰਹ ਤੇ ਪੁੱਤ ਤੇ ਤਿੰਨ ਪੋਤੇ ਪੋਤੀਆਂ ਮਾਤਾ ਦੇ। ਉਹ ਵਿਚਾਰਾ ਇਕੱਲਾ ਕਮਾਉਣ ਵਾਲਾ ਸੀ ਤੇ ਸੱਤ ਜਾਣੇ ਖਾਣ ਵਾਲੇ ਸੀ। ਚਲੋ ਦੋ ਤਿੰਨ ਸੌ ਰੁਪਇਆ ਲਿਆਉਂਦਾ ਸੀ ਤੇ ਆਪਦਾ ਘਰ ਦਾ ਗੁਜ਼ਾਰਾ ਹੋਈ ਜਾਂਦਾ ਸੀ। ਜਿਹੜੇ ਘਰ ਦੇ ਹਾਲਾਤ ਆ ਬਹੁਤ ਮਾੜੇ ਆ, ਕਿਉਂਕਿ ਕੋਈ ਕਮਾਉਣ ਵਾਲਾ ਨਹੀਂ ਦਾਨੀ ਵੀਰੋ ਹੋਰ, ਉਹੀ ਵਿਚਾਰਾ ਕਮਾਉਣ ਵਾਲਾ ਹੀ ਆ, ਬੇਟਾ ਵਿਚਾਰਾ ਛੋਟਾ ਜਿਹਾ, ਇਹ ਕੀ ਕਰੇ। ਇਸ ਕਰਕੇ ਦਾਨੀ ਵੀਰੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਮਾਤਾ ਦੀ ਫਰਿਆਦ ਜ਼ਰੂਰ ਸੁਣੋ, ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਤੇ ਮਾਤਾ ਦੇ ਮੁੰਡੇ ਦਾ ਆਪਾਂ ਆਪਰੇਸ਼ਨ ਕਰਾਉਣਾ। ਉਹ ਨਿਊ ਲੈ ਨਿਊ ਲਾਈਫ ਲਾਈਨ ਹਸਪਤਾਲ ਬਠਿੰਡੇ ਦਾਖਲਾ ਤੇ ਉਹਦਾ ਆਪਾਂ ਆਪਰੇਸ਼ਨ ਕਰਾਉਣਾ, ਆਪਰੇਸ਼ਨ ਕਰਾ ਕੇ ਤੇ ਆਪਾਂ ਵਿਚਾਰਾ ਆਪਦੇ ਬੱਚੇ ਪਾਲਣ ਜੋਗਾ ਹੋ ਜੇ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਦਾਨੀ ਵੀਰੋ, ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਤੇ ਉਹਦਾ ਆਪਾਂ ਆਪਰੇਸ਼ਨ ਕਰਾ ਲਈਏ। ਜਿਹੜੇ ਵੀ ਦਸਵੰਧ ਨਹੀਂ ਦੇ ਸਕਦੇ, ਉਹ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਜ਼ਰੂਰ ਪਹੁੰਚਾ ਦਿਆ ਕਰੋ। ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ, ਉਹ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ
ਮੇਰੀ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਬਹੁਤ ਔਖੀ ਹਾਂ। ਮੇਰਾ ਪੁੱਤ ਪਿਆ ਮੰਜੇ 'ਚ ਹਸਪਤਾਲ 'ਚ। ਮੇਰੇ ਬੱਚੇ ਦੇਖ ਲਓ ਤੁਸੀਂ, ਤੁਹਾਡੇ ਅੱਖਾਂ ਦੇ ਸਾਹਮਣੇ ਹੈ। ਕੋਈ ਕਮਾਉਣ ਵਾਲਾ ਨਹੀਂ, ਕੋਈ ਕਮਾਉਣ ਵਾਲਾ ਤੇ ਉਹੀ ਹਸਪਤਾਲ 'ਚ ਪਿਆ, ਵੀਹ ਦਿਨ ਹੋ ਗਏ ਸਾਨੂੰ। ਮੇਰੇ ਕੋਲੇ ਪੈਸਾ ਕੋਈ ਨਹੀਂ। ਮੇਰੀ ਪੋਤੀ ਹੈ, ਦਸਵੀਂ ਚੋਂ ਹਟਾ ਕੇ ਦਿਹਾੜੀਆਂ ਤੇ ਲਾਤੀ। ਮੇਰੀ ਨੂੰਹ ਵੀ ਨਹੀਂ ਕੰਮ ਕਰ ਸਕਦੀ, ਲੱਤ ਤੋਂ ਹਰਨਾ ਹੈ ਉਹ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਸਹਾਇਤਾ ਕਰੋ ਕੋਈ। ਵੇਖੋ, ਜੇ ਮੈਂ ਹਸਪਤਾਲ 'ਚ ਲੈ ਗਈ ਤਾਂ ਉਹ ਵੀ ਮੈਥੋਂ ਸੱਠ ਹਜ਼ਾਰ ਰੁਪਇਆ ਮੰਗੀ ਜਾਂਦੇ ਨੇ। ਉੱਥੇ ਪਿਆ ਮੇਰਾ ਪੁੱਤ, ਮੇਰੇ ਬੱਚੇ ਵੀ ਆਹ ਪੋਤੇ ਪੋਤੀਆਂ ਨਿਆਣੇ ਆ, ਇਹ ਕਮਾਈ ਨਹੀਂ ਕਰਨ ਜੋਗਰੇ ਹਨ। ਅਸੀਂ ਬੁੱਢੇ ਠਹਿਰੇ ਹਾਂ, ਸਾਥੋਂ ਵੀ ਕੁਝ ਨਹੀਂ ਹੁੰਦਾ। ਮੈਂ ਬਹੁਤ ਔਖੀ ਹਾਂ, ਮੇਰੀ ਅਰਜ਼ ਸੁਣ ਲਿਓ। ਮੈਂ ਸੱਚ ਕਰਕੇ ਕਹਿੰਦੀ ਹਾਂ, ਮੈਂ ਮੈਂ ਬਹੁਤ ਔਖੀ ਆਂਗੀ। ਘਰੇ ਇਹਨਾਂ ਦੇ ਰੋਟੀ ਨਹੀਂ ਪੱਕਦੀ ਹੈਗੀ ਆ, ਹੱਥ ਨੇ ਇੰਨਾ ਕੁ ਬੁਰਾ ਹਾਲ ਹੋਇਆ ਪਿਆ, ਮੈਂ ਮਰਨ ਦੇ ਹੋਈ ਪਈ, ਮੈਂ ਇਹਨਾਂ ਨੂੰ ਕਿੱਥੋਂ ਲਿਆ ਕੇ ਖਵਾਵਾਂ? ਮੈਂ ਬਹੁਤ ਔਖੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੀ ਅਰਜ਼ ਸੁਣਿਓ। ਜਿੱਥੋਂ ਤੱਕ ਮੇਰੀ ਆਵਾਜ਼ ਆਉਂਦੀ ਹੈ, ਮੇਰੀ ਮਦਦ ਕਰਿਓ ਤੁਸੀਂ, ਮੈਂ ਤੁਹਾਡਾ ਧੰਨਵਾਦ ਕਰੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਮਾਤਾ ਬਲਵੀਰ ਕੌਰ ਦੇ ਘਰੇ, ਪਿੰਡ ਗੁਰੂਸਰ ਸਹਿਨੇ ਵਾਲਾ। ਮਾਤਾ ਦੇ ਮੁੰਡਾ ਵਿਚਾਰੇ ਦਾ ਕੰਮ ਤੋਂ ਆਉਂਦਾ ਸੀ ਦਿਹਾੜੀ ਤੋਂ ਤੇ ਡਿੱਗ ਪਿਆ ਸਾਈਕਲ ਤੋਂ ਤੇ ਆ ਗੋਡਾ ਟੁੱਟ ਗਿਆ। ਗੋਡਾ ਟੁੱਟਣ ਕਾਰਨ ਹੁਣ ਵੀਹ ਦਿਨ ਹੋ ਗਏ ਆ ਵਿਚਾਰੇ ਨੂੰ ਹਸਪਤਾਲ ਦੇ ਵਿੱਚ ਪਿਆ ਤੇ ਮਾਤਾ ਕੋਲੇ ਪੈਸੇ ਨਹੀਂ, ਡਾਕਟਰ ਪੈਂਤੀ ਚਾਲੀ ਹਜ਼ਾਰ ਰੁਪਇਆ ਮੰਗਦੇ ਆ ਤੇ ਵੀਰ ਦੇ ਛੋਟੇ ਛੋਟੇ ਬੱਚੇ ਆ, ਗੁਰਸਿੱਖ ਪਰਿਵਾਰ ਆ। ਦਾਨੀ ਵੀਰੋ, ਬਹੁਤ ਹੀ ਦੁਖੀ ਆ ਮਾਤਾ, ਜਿੰਨਾ ਵੀ ਕਹਿ ਦਈਏ ਓਨਾ ਹੀ ਘੱਟ ਆ, ਕਿਉਂਕਿ ਮਾਤਾ ਕਹਿੰਦੀ ਵੀ ਮੈਂ ਵੀ ਢੂਈ ਦੀ ਪ੍ਰੋਬਲਮ ਨਾਲ ਚੱਲ ਰਹੀ ਆ, ਢੂਈ ਦੁਖਦੀ ਆ, ਨਹੀਂ ਮੈਥੋਂ ਇਲਾਜ ਨਹੀਂ ਕਰਾਇਆ ਜਾਂਦਾ, ਮੈਂ ਤਾਂ ਪੇਟੀ ਬੰਨ੍ਹ ਕੇ ਚੱਲ ਉਵੇਂ ਤੁਰੀ ਫਿਰਦੀ ਸੀ ਵੀ ਚੱਲ ਮੇਰਾ ਪੁੱਤ ਆਪਦੇ ਜਵਾਕ ਪਾਲੀ ਜਾਂਦਾ ਸੀ। ਕਿਉਂਕਿ ਜਿਹੜੀ ਬੱਚਿਆਂ ਦੀ ਮਾਂ ਵਿਚਾਰੀ ਉਹ ਵੀ ਹੈਂਡੀਕੈਪਟ ਆ ਤੇ ਇਹਨਾਂ ਦੀ ਮਾਤਾ ਦੀ ਪੋਤੀ ਵਿਚਾਰੀ ਇੱਕ ਦਸਵੀਂ ਚ ਪੜ੍ਹਦੀ ਸੀ, ਪੰਦਰਾਂ ਸੋਲਾਂ ਸਾਲ ਦੀ ਆ, ਤੇ ਉਹ ਹੁਣ ਵਿਚਾਰੀ ਸਕੂਲੋਂ ਪੜ੍ਹਨੋਂ ਹਟ ਗਈ ਆ ਤੇ ਦਿਹਾੜੀ ਜਾਂਦੀ ਆ ਫੈਕਟਰੀ ਦੇ ਵਿੱਚ, ਦੋ ਢਾਈ ਸੌ ਰੁਪਇਆ ਲਿਆਉਂਦੀ ਆ ਤੇ ਫੇਰ ਚੁੱਲ੍ਹਾ ਤਪਦਾ ਮਾਤਾ ਕਹਿੰਦੀ। ਜਿਹੜੇ ਪਰਿਵਾਰ ਦੇ ਦਾਨੀ ਵੀਰੋ ਬਹੁਤ ਹੀ ਹਾਲਾਤ ਮਾੜੇ ਆ, ਕਿਉਂਕਿ ਵੀਰ ਵਿਚਾਰਾ ਹਸਪਤਾਲ ਦੇ ਵਿੱਚ ਪਿਆ ਜਿਹੜਾ ਕਮਾਉਣ ਵਾਲਾ ਹੀ, ਤੇ ਸੱਤ ਮੈਂਬਰ ਆ ਘਰ 'ਚ, ਇਹ ਦੋ ਮਾਤਾ ਮਾਤੀ ਮਾਤਾ ਤੇ ਬਾਪੂ ਜੀ ਬਜ਼ੁਰਗ ਤੇ ਮਾਤਾ ਦੀ ਨੂੰਹ ਤੇ ਪੁੱਤ ਤੇ ਤਿੰਨ ਪੋਤੇ ਪੋਤੀਆਂ ਮਾਤਾ ਦੇ। ਉਹ ਵਿਚਾਰਾ ਇਕੱਲਾ ਕਮਾਉਣ ਵਾਲਾ ਸੀ ਤੇ ਸੱਤ ਜਾਣੇ ਖਾਣ ਵਾਲੇ ਸੀ। ਚਲੋ ਦੋ ਤਿੰਨ ਸੌ ਰੁਪਇਆ ਲਿਆਉਂਦਾ ਸੀ ਤੇ ਆਪਦਾ ਘਰ ਦਾ ਗੁਜ਼ਾਰਾ ਹੋਈ ਜਾਂਦਾ ਸੀ। ਜਿਹੜੇ ਘਰ ਦੇ ਹਾਲਾਤ ਆ ਬਹੁਤ ਮਾੜੇ ਆ, ਕਿਉਂਕਿ ਕੋਈ ਕਮਾਉਣ ਵਾਲਾ ਨਹੀਂ ਦਾਨੀ ਵੀਰੋ ਹੋਰ, ਉਹੀ ਵਿਚਾਰਾ ਕਮਾਉਣ ਵਾਲਾ ਹੀ ਆ। ਬੇਟਾ ਵਿਚਾਰਾ ਛੋਟਾ ਜਿਹਾ, ਇਹ ਕੀ ਕਰੇ। ਇਸ ਕਰਕੇ ਦਾਨੀ ਵੀਰੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਮਾਤਾ ਦੀ ਫਰਿਆਦ ਜ਼ਰੂਰ ਸੁਣੋ। ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਤੇ ਮਾਤਾ ਦੇ ਮੁੰਡੇ ਦਾ ਆਪਾਂ ਆਪਰੇਸ਼ਨ ਕਰਾਉਣਾ। ਉਹ ਨਿਊ ਲੈ ਨਿਊ ਲਾਈਫ ਲਾਈਨ ਹਸਪਤਾਲ ਬਠਿੰਡੇ ਦਾਖਲਾ ਤੇ ਉਹਦਾ ਆਪਾਂ ਆਪਰੇਸ਼ਨ ਕਰਾਉਣਾ। ਆਪਰੇਸ਼ਨ ਕਰਾ ਕੇ ਤੇ ਆਪਾਂ ਵਿਚਾਰਾ ਆਪਦੇ ਬੱਚੇ ਪਾਲਣ ਜੋਗਾ ਹੋ ਜੇ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਦਾਨੀ ਵੀਰੋ, ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਤੇ ਉਹਦਾ ਆਪਾਂ ਆਪਰੇਸ਼ਨ ਕਰਾ ਲਈਏ। ਜਿਹੜੇ ਵੀ ਦਸਵੰਧ ਨਹੀਂ ਦੇ ਸਕਦੇ ਉਹ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਜ਼ਰੂਰ ਪਹੁੰਚਾ ਦਿਆ ਕਰੋ। ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ ਉਹ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ
ਮੇਰੀ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਬਹੁਤ ਔਖੀ ਹਾਂ। ਮੇਰਾ ਪੁੱਤ ਪਿਆ ਮੰਜੇ 'ਚ ਹਸਪਤਾਲ 'ਚ। ਮੇਰੇ ਬੱਚੇ ਦੇਖ ਲਓ ਤੁਸੀਂ, ਤੁਹਾਡੇ ਅੱਖਾਂ ਦੇ ਸਾਹਮਣੇ ਹੈ। ਕੋਈ ਕਮਾਉਣ ਵਾਲਾ ਨਹੀਂ, ਕੋਈ ਕਮਾਉਣ ਵਾਲਾ ਤੇ ਉਹੀ ਹਸਪਤਾਲ 'ਚ ਪਿਆ, ਵੀਹ ਦਿਨ ਹੋ ਗਏ ਸਾਨੂੰ। ਮੇਰੇ ਕੋਲੇ ਪੈਸਾ ਕੋਈ ਨਹੀਂ। ਮੇਰੀ ਪੋਤੀ ਹੈ, ਦਸਵੀਂ ਚੋਂ ਹਟਾ ਕੇ ਦਿਹਾੜੀਆਂ ਤੇ ਲਾਤੀ। ਮੇਰੀ ਨੂੰਹ ਵੀ ਨਹੀਂ ਕੰਮ ਕਰ ਸਕਦੀ, ਲੱਤ ਤੋਂ ਹਰਨਾ ਹੈ ਉਹ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਸਹਾਇਤਾ ਕਰੋ ਕੋਈ। ਵੇਖੋ ਜੇ ਮੈਂ ਹਸਪਤਾਲ 'ਚ ਲੈ ਗਈ ਤਾਂ ਉਹ ਵੀ ਮੈਥੋਂ ਸੱਠ ਹਜ਼ਾਰ ਰੁਪਇਆ ਮੰਗੀ ਜਾਂਦੇ ਨੇ। ਉੱਥੇ ਪਿਆ ਮੇਰਾ ਪੁੱਤ, ਮੇਰੇ ਬੱਚੇ ਵੀ ਆਹ ਪੋਤੇ ਪੋਤੀਆਂ ਨਿਆਣੇ ਆ, ਇਹ ਕਮਾਈ ਨਹੀਂ ਕਰਨ ਜੋਗਰੇ ਹਨ। ਅਸੀਂ ਬੁੱਢੇ ਠਹਿਰੇ ਹਾਂ, ਸਾਥੋਂ ਵੀ ਕੁਝ ਨਹੀਂ ਹੁੰਦਾ। ਮੈਂ ਬਹੁਤ ਔਖੀ ਹਾਂ, ਮੇਰੀ ਅਰਜ਼ ਸੁਣ ਲਿਓ। ਮੈਂ ਸੱਚ ਕਰਕੇ ਕਹਿੰਦੀ ਹਾਂ, ਮੈਂ ਮੈਂ ਬਹੁਤ ਔਖੀ ਆਂਗੀ। ਘਰੇ ਇਹਨਾਂ ਦੇ ਰੋਟੀ ਨਹੀਂ ਪੱਕਦੀ ਹੈਗੀ ਆ, ਹੱਥ ਨੇ ਇੰਨਾ ਕੁ ਬੁਰਾ ਹਾਲ ਹੋਇਆ ਪਿਆ, ਮੈਂ ਮਰਨ ਦੇ ਹੋਈ ਪਈ, ਮੈਂ ਇਹਨਾਂ ਨੂੰ ਕਿੱਥੋਂ ਲਿਆ ਕੇ ਖਵਾਵਾਂ? ਮੈਂ ਬਹੁਤ ਔਖੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੀ ਅਰਜ਼ ਸੁਣਿਓ। ਜਿੱਥੋਂ ਤੱਕ ਮੇਰੀ ਆਵਾਜ਼ ਆਉਂਦੀ ਹੈ, ਮੇਰੀ ਮਦਦ ਕਰਿਓ ਤੁਸੀਂ, ਮੈਂ ਤੁਹਾਡਾ ਧੰਨਵਾਦ ਕਰੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਮਾਤਾ ਬਲਵੀਰ ਕੌਰ ਦੇ ਘਰੇ, ਪਿੰਡ ਗੁਰੂਸਰ ਸਹਿਨੇਵਾਲਾ। ਮਾਤਾ ਦੇ ਮੁੰਡਾ ਵਿਚਾਰੇ ਦਾ ਕੰਮ ਤੋਂ ਆਉਂਦਾ ਸੀ ਦਿਹਾੜੀ ਤੋਂ ਤੇ ਡਿੱਗ ਪਿਆ ਸਾਈਕਲ ਤੋਂ ਤੇ ਆ ਗੋਡਾ ਟੁੱਟ ਗਿਆ। ਗੋਡਾ ਟੁੱਟਣ ਕਾਰਨ ਹੁਣ ਵੀਹ ਦਿਨ ਹੋ ਗਏ ਆ ਵਿਚਾਰੇ ਨੂੰ ਹਸਪਤਾਲ ਦੇ ਵਿੱਚ ਪਿਆ ਤੇ ਮਾਤਾ ਕੋਲੇ ਪੈਸੇ ਨਹੀਂ, ਡਾਕਟਰ ਪੈਂਤੀ ਚਾਲੀ ਹਜ਼ਾਰ ਰੁਪਇਆ ਮੰਗਦੇ ਆ ਤੇ ਵੀਰ ਦੇ ਛੋਟੇ ਛੋਟੇ ਬੱਚੇ ਆ, ਗੁਰਸਿੱਖ ਪਰਿਵਾਰ ਆ। ਦਾਨੀ ਵੀਰੋ ਬਹੁਤ ਹੀ ਦੁਖੀ ਆ ਮਾਤਾ, ਜਿੰਨਾ ਵੀ ਕਹਿ ਦਈਏ ਓਨਾ ਹੀ ਘੱਟ ਆ, ਕਿਉਂਕਿ ਮਾਤਾ ਕਹਿੰਦੀ ਵੀ ਮੈਂ ਵੀ ਢੂਈ ਦੀ ਪ੍ਰੋਬਲਮ ਨਾਲ ਚੱਲ ਰਹੀ ਆ, ਢੂਈ ਦੁਖਦੀ ਆ, ਨਹੀਂ ਮੈਥੋਂ ਇਲਾਜ ਨਹੀਂ ਕਰਾਇਆ ਜਾਂਦਾ, ਮੈਂ ਤਾਂ ਪੇਟੀ ਬੰਨ੍ਹ ਕੇ ਚੱਲ ਉਵੇਂ ਤੁਰੀ ਫਿਰਦੀ ਸੀ ਵੀ ਚੱਲ ਮੇਰਾ ਪੁੱਤ ਆਪਦੇ ਜਵਾਕ ਪਾਲੀ ਜਾਂਦਾ ਸੀ।
ਕਿਉਂਕਿ ਜਿਹੜੀ ਬੱਚਿਆਂ ਦੀ ਮਾਂ ਵਿਚਾਰੀ ਉਹ ਵੀ ਹੈਂਡੀਕੈਪਟ ਆ, ਤੇ ਇਹਨਾਂ ਦੀ ਮਾਤਾ ਦੀ ਪੋਤੀ ਵਿਚਾਰੀ ਇੱਕ ਦਸਵੀਂ ਚ ਪੜ੍ਹਦੀ ਸੀ, ਪੰਦਰਾਂ ਸੋਲਾਂ ਸਾਲ ਦੀ ਆ, ਤੇ ਉਹ ਹੁਣ ਵਿਚਾਰੀ ਸਕੂਲੋਂ ਪੜ੍ਹਨੋਂ ਹਟ ਗਈ ਆ ਤੇ ਦਿਹਾੜੀ ਜਾਂਦੀ ਆ ਫੈਕਟਰੀ ਦੇ ਵਿੱਚ, ਦੋ ਢਾਈ ਸੌ ਰੁਪਇਆ ਲਿਆਉਂਦੀ ਆ ਤੇ ਫੇਰ ਚੁੱਲ੍ਹਾ ਤਪਦਾ ਮਾਤਾ ਕਹਿੰਦੀ। ਜਿਹੜੇ ਪਰਿਵਾਰ ਦੇ ਦਾਨੀ ਵੀਰੋ ਬਹੁਤ ਹੀ ਹਾਲਾਤ ਮਾੜੇ ਆ, ਕਿਉਂਕਿ ਵੀਰ ਵਿਚਾਰਾ ਹਸਪਤਾਲ ਦੇ ਵਿੱਚ ਪਿਆ ਜਿਹੜਾ ਕਮਾਉਣ ਵਾਲਾ ਹੀ, ਤੇ ਸੱਤ ਮੈਂਬਰ ਆ ਘਰ 'ਚ, ਇਹ ਦੋ ਮਾਤਾ ਮਾਤੀ ਮਾਤਾ ਤੇ ਬੀ- ਬਾਪੂ ਜੀ ਬਜ਼ੁਰਗ ਤੇ ਮਾਤਾ ਦੀ ਨੂੰਹ ਤੇ ਪੁੱਤ ਤੇ ਤਿੰਨ ਪੋਤੇ ਪੋਤੀਆਂ ਮਾਤਾ ਦੇ। ਉਹ ਵਿਚਾਰਾ ਇਕੱਲਾ ਕਮਾਉਣ ਵਾਲਾ ਸੀ ਤੇ ਸੱਤ ਜਾਣੇ ਖਾਣ ਵਾਲੇ ਸੀ। ਚਲੋ ਦੋ ਤਿੰਨ ਸੌ ਰੁਪਇਆ ਲਿਆਉਂਦਾ ਸੀ ਤੇ ਆਪਦਾ ਘਰ ਦਾ ਗੁਜ਼ਾਰਾ ਹੋਈ ਜਾਂਦਾ ਸੀ। ਜਿਹੜੇ ਘਰ ਦੇ ਹਾਲਾਤ ਆ ਬਹੁਤ ਮਾੜੇ ਆ, ਕਿਉਂਕਿ ਕੋਈ ਕਮਾਉਣ ਵਾਲਾ ਨਹੀਂ ਦਾਨੀ ਵੀਰੋ ਹੋਰ, ਉਹ ਵਿਚਾਰਾ ਕਮਾਉਣ ਵਾਲਾ ਹੀ ਆ, ਬੇਟਾ ਵਿਚਾਰਾ ਛੋਟਾ ਜਿਹਾ, ਇਹ ਕੀ ਕਰੇ। ਇਸ ਕਰਕੇ ਦਾਨੀ ਵੀਰੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਮਾਤਾ ਦੀ ਫਰਿਆਦ ਜ਼ਰੂਰ ਸੁਣੋ, ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਤੇ ਮਾਤਾ ਦੇ ਮੁੰਡੇ ਦਾ ਆਪਾਂ ਆਪਰੇਸ਼ਨ ਕਰਾਉਣਾ। ਉਹ ਨਿਊ ਲੈ ਨਿਊ ਲਾਈਫ ਲਾਈਨ ਹਸਪਤਾਲ ਬਠਿੰਡੇ ਦਾਖਲਾ ਤੇ ਉਹਦਾ ਆਪਾਂ ਆਪਰੇਸ਼ਨ ਕਰਾਉਣਾ। ਆਪਰੇਸ਼ਨ ਕਰਾ ਕੇ ਤੇ ਆਪਾਂ ਵਿਚਾਰਾ ਆਪਦੇ ਬੱਚੇ ਪਾਲਣ ਜੋਗਾ ਹੋ ਜੇ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਦਾਨੀ ਵੀਰੋ, ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਤੇ ਉਹਦਾ ਆਪਾਂ ਆਪਰੇਸ਼ਨ ਕਰਾ ਲਈਏ। ਜਿਹੜੇ ਵੀ ਦਸਵੰਧ ਨਹੀਂ ਦੇ ਸਕਦੇ ਉਹ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਜ਼ਰੂਰ ਪਹੁੰਚਾ ਦਿਆ ਕਰੋ। ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ ਉਹ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ।